ਮੇਰੇ ਸੜਕੜੇ ਦਾ ਪਤਾ ਨਹੀਂ ਕਿੱਧਰ ਟੱਪ ਗਿਆ ਬਖਤੌਰੀਆ। ਆਹ, ਅੱਧੀ ਰਾਤ ਭੈਣ ਚੋਦਾ ਛੱਛ ਕਰ ਮਾਰੇ ਨੇ। ਇਹ ਟੈਲੀਫੋਨ ਜੇ ਨੇ ਲੈ ਲਿਆ, ਸਾਰਾ ਦਿਨ ਲਟਕੀਆਂ ਨਾਲ ਗੱਲਾਂ। ਭੈਣ ਚੋਦਾ ਚੰਗਾ ਕੰਮ ਹੈ? ਸਿਆਣਾ ਬਿਆਣਾ ਹੈ ਤੂੰ, ਬੜੋ ਟੱਪਿਆ ਪਿਆ ਬੀਚਾ ਤੇਰਾ ਊਂ ਪਿਆ ਸਮਾਨ ਸੱਪਾ ਭੈਣ ਦੇ ਯਾਰ ਦਾ। ਉਹ ਗਿਆ ਪਤਾ ਨਹੀਂ ਕਿਹੜੇ ਪਾਸੇ ਇਸ ਵੇਲੇ। ਆਹ, ਭੈਣ ਚੋਦਾ ਤਾਂ ਗੋਡਾ ਆ ਮੁੰਡਾ ਕਿਹੜਾ ਬੈਠਾ ਹੈ? ਹੋਰ ਸ਼ੇਰਾ?
ਠੀਕ, ਵਧੀਆ ਬਾਬਾ।
ਕੀ ਹਾਲ ਚਾਲ ਹੈ?
ਵਧੀਆ।
ਅੱਛਾ ਹੀ ਕਿਵੇਂ ਬੈਠਾ ਹੈ?
ਮੈਂ ਹੁਣ ਫੋਨ ਦੇਖੀ ਜਾਂਦਾ ਸੀ।
ਅੱਛਾ, ਮੈਂ ਤਾਂ ਐਂ ਜਾਂਦਾ ਬਖਤੌਰ ਨਹੀਂ ਦੇਖਿਆ ਯਾਰ ਸਾਡੇ ਵਾਲਾ?
ਹੋਰ ਐਂ ਜਾਈ ਜਾਂਦਾ ਸੀ ਖੇਤਾਂ ਵਾਲੀ ਪਈ, ਪਤਾ ਨੀ ਕੀ ਖਾਦੀ ਫਿਰਦਾ ਹੈ, ਬੋਲਦਾ ਜਾਂਦਾ ਕੱਲਾ।
ਖੇਤਾਂ ਵਾਲੀ ਪਹੀ ਭੈਣ ਦੇ ਲੱਕੜ ਦਾ। ਤੈਨੂੰ ਦੱਸਾਂ ਗੱਲ ਮੈਂ, ਮੇਰੇ ਨਾਲ ਚੱਲ ਯਾਰ।
ਹੂੰ। ਵਗ ਜਾਂਦੇ ਆ।
ਆ ਜਾ ਭਲਾ ਕੇ ਲਿਆ ਯਾਰ ਬਾਈ ਬਣ ਕੇ ਸ਼ੇਰਾ।
ਚੱਲ ਆਵੇ।
ਇਹਨੇ ਬੜਾ ਛੱਛ ਕਰ ਮਾਰਿਆ ਮੈਨੂੰ। ਪਤਾ ਕੀ ਗੱਲ ਬਣ ਗਈ?
ਹਾਂ।
ਇਹ ਕਰਦਾ ਲੜਕੀਆਂ ਨੂੰ ਫੋਨ।
ਅੱਛਾ।
ਤੇ ਮੇਰਾ ਸੜਕ ਨਾ ਨਾ ਕੱਲ ਰੋਈ ਜਾਵੇ ਕੌੜੇ ਨਾਲ ਲੱਗ ਕੇ, ਝੁੱਗਾ ਲੈ ਕੇ ਦਿੱਤਾ ਉਹਨੇ ਨਵੀਂ ਸ਼ਰਟਾਂ।
ਅੱਛਾ ਬਾਬਾ।
ਕੰਜਰ ਦੇ ਨੇ ਧੂਣੀ ਪਾ ਕੇ ਮਚਾਤੀਆਂ, ਬੜਾ ਮੱਚਿਆ ਪਿਆ।
ਅੱਛਾ।
ਲਟਕੀ ਨੇ ਲੈ ਕੇ ਦਿੱਤੀਆਂ ਹੋਣਗੀਆਂ।
ਹਾਂ।
ਵਾਹ, ਤੈਨੂੰ ਪਤਾ ਸਿਆਣਾ ਬਿਆਣਾ ਹੈ ਤੂੰ, ਭਲਾ ਚੱਜ ਦਾ ਕੰਮ ਕਰਕੇ ਨਹੀਂ।
ਹਾਂ ਹਾਂ, ਇਹ ਤਾਂ ਹੈ।
ਹਾਂ, ਇਹ ਮੇਰਾ ਸੜਕ ਦੇ ਨੇ ਨਾ ਉਹਦੇ ਰੁਪਈਏ ਖਵਾਈ ਜਾਂਦਾ, ਮੈਨੂੰ ਲੱਗਦਾ ਫਰਿੱਜ ਲੈ ਕੇ ਇਹਨੇ ਕਿਸ਼ਤਾਂ 'ਤੇ।
ਅੱਛਾ।
ਹੋਰ ਆ ਕੰਮਾਂ ਤੇ ਹੋ ਰਿਹਾ ਮੇਰਾ।
ਫਿਰ ਤਾਂ ਘਰ ਹੋਊ ਸਾਰਾ।
ਮੈਂ ਇਹਨੂੰ ਸਮਝਾਇਆ ਬਥੇਰਾ, ਹੁਣ ਕਹਿੰਦਾ ਮੇਰਾ ਤਾਂ ਦਿਲ ਤੋੜ ਗਈ ਅਖੇ ਲੈ।
ਹੂੰ। ਅੱਛਾ।
ਹਾਲਾ ਦਿਲ ਦਾ ਸਿਆਣਾ ਬਿਆਣਾ ਹੈ ਤੂੰ ਹੈ।
ਹੂੰ।
ਆਹ ਪਈ ਗਿਆ ਖੇਤਾਂ ਦੀ।
ਹਾਂ, ਆ ਹੀ ਗਿਆ।
ਬਾਬਾ ਨਾਲ ਆ ਗਿਆ ਮੇਰੇ, ਮੈਂ ਤਾਂ ਟੰਬਾ ਤਾਂ ਰੱਖਣਾ।
ਕੀ ਪਤਾ ਕਿੱਥੇ ਹੋ ਗਿਆ, ਹੁਣ ਛੇਤੀ ਲੱਭਣਾ ਵੀ ਨੀ ਆਪਾਂ ਨੂੰ।
ਮੈਂ ਤਾਂ ਕਈ ਵਾਰੀ ਸੱਪ ਸਲੂੰਗ ਭੈਣ ਦੇ ਯਾਰ ਰੋਟੀ ਜੀ ਮਾਰੀ ਐ।
ਹੋਰ।
ਹੂੰ। ਨਾ ਫਾਹਾ ਪੂਹਾ ਲੈ ਗਿਆ ਮੇਰਾ ਸਭ। ਦਾਰੂ ਦੂਰੂ ਤਾਂ ਨਹੀਂ ਪੀਤੀ ਸੀ? ਪਰ ਆਹ ਕਿਹੜਾ ਬੈਠਾ ਹੈ?
ਆਹ ਕਿਹੜਾ?
ਮੇਰਾ ਤਾਂ ਉਹੀ ਆ ਯਾਰ, ਪੱਗ ਤਾਂ ਸਾਵੀਂ ਆ,
ਦੇਖੋ।
ਹੋਰ ਹੀ ਨਾ ਹੋਵੇ।
ਆ ਜਾ ਮੇਰੇ ਕੋਲ ਇੱਕ ਵਾਰੀ, ਇੱਕ ਵਾਰੀ ਆ ਜਾ ਮੈਂ ਕੇ ਮੇਰੀ ਮਿੱਠੀ ਬਣ,
ਹੈਂ? ਹਾਲਾ ਇੱਕ ਵਾਰੀ ਦਾ, ਚੱਲ ਖੜਾ ਹੋ।
ਖੜੇ
ਓ ਬਖਤੌਰ,
ਮਿੱਠੀ ਬਣ ਕੇ ਹੈਂ।
ਹੋ।
ਖੜਾ ਹੋ।
ਕਿੱਥੇ?
ਉਹ ਖੜਾ ਹੋ।
ਖੜਾ ਖੜਾ ਯਾਰ ਬਖਤੌਰ।
ਗੱਲ ਕਰ ਲੈਂਦੇ, ਗੱਲ ਕਰ ਲੈਂਦੇ।
ਹੈਂ? ਹਾਲਾ ਗੱਲ ਦਾ ਇਹ ਕਮਲਾ
ਹੈਲੋ,
ਇਹ ਨੀਂਦ ਚ ਹੀ ਕਰੀ ਜਾਂਦਾ ਗੱਲਾਂ।
ਹੈ।
ਆ ਜਾ ਮਿੱਠੀ।
ਐਂ ਕਰ ਭੈਣ ਦੇ ਲੱਕ, ਹੋ ਖੜਾ
ਧੋਖਾ।
ਹੋ।
ਹਾਏ
ਹੈ, ਖੜਾ ਹੋ।
ਹਾਂ।
ਭੈਣ ਚੋਦ ਨੇ ਕੀ ਕੁੱਤ ਪੁਣਾ ਖੜਿਆ ਈ।
ਹਾਏ
ਖੜ ਜਾ, ਖੜਾ ਹੋ।
ਜਾਗ ਪਿਆ, ਜਾਗ ਪਿਆ ਬਸ, ਬਸ ਜਾਗ ਪਿਆ ਹੁਣ ਤਾਂ।
ਖੜਾ ਹੋ ਗਿਆ ਬੰਦੇ ਦਾ ਪੁੱਤਰ ਬਣ ਕੇ।
ਖੜਾ ਹੋ, ਖੜਾ ਹੋ।
ਭੈਣ ਚੋਦ ਮੈਂ ਇਲੈਕਸ਼ਨ ਲੜਨੇ ਸੀਗੇ ਪਿੰਡ 'ਚ ਸਰਪੰਚੀ ਦੇ, ਤੂੰ
ਕਿੱਧਰ ਲਾਈ ਫਿਰਦਾ?
ਹਾਂ,
ਮੇਰੀ ਬੇਇੱਜ਼ਤੀ ਕਰਾਤੀ ਭੈਣ ਚੋਦਿਆ।
ਕਿਉਂ
ਆ ਕੰਮਾਂ 'ਚ ਹੋ ਰਿਹਾ ਹੁਣ।
ਜ਼ਿਆਦਾ ਧੋਖਾ ਦੇਗੀ ਮੈਨੂੰ?
ਦੇਗੀ ਤੈਨੂੰ ਭੈਣ ਦਾ ਧੋਖਾ ਜਵਾ ਵੱਡਾ ਤੂੰ ਹੀਰ ਕਰੋਤੀ।
ਚੱਲ।
ਆ ਜਾ ਚੱਲ ਕਰੇ।
ਚੱਲ ਘਰੇ ਲੈ ਕੇ ਚੱਲ ਇਹਨੂੰ।
ਭੈਣ ਚੋਦਾ ਪਾਗਲ ਹੋ ਗਿਆ ਲਟਕੀ ਪਿੱਛੇ ਬਾਈ, ਹਨਾ ਰਾਜੂ?
ਹੋਰ।
ਛੱਡ ਕੇ ਮੈਨੂੰ।
ਤੂੰ ਭੈਣ ਦਾ ਛਾਡਾ
ਬਸ ਬਸ,
ਏ ਏ
ਐ ਨੀ ਲੋਟ ਆਉਂਦਾ ਹੈ।
ਲੈ ਜੂਗੀ ਫਿਰ ਸਾਰੀ।
ਪਹਿਲਾਂ ਉਹਨਾਂ ਨੇ ਵੀ ਬਥੇਰਾ ਕੁੱਟਿਆ, ਤੂੰ ਵੀ ਕੁੱਟਣਾ।
ਚੱਲ ਚੱਲ, ਸਿੱਧਾ ਹੋ ਕੇ ਘਰੇ ਚੱਲ ਬੰਦੇ ਦਾ।
ਚੱਲ ਚੱਲ।
ਸੌਰਕੜੇ ਦੇ ਨਾ ਛੱਛ ਕਰ ਮਾਰਿਆ ਜਾਵੇ। ਭੈਣ ਦੇ ਲੱਕੜ ਜਿਹਾ, ਤੂੰ ਉਮਰ ਤੇਰੀ ਕਾਹ ਸਾਲਾਂ ਦੀ ਹੋ ਗਈ ਭਲਾ? ਮੇਰੇ ਨਾਲੋਂ ਦੋ ਸਾਲ ਛੋਟਾ ਤੂੰ।
ਪਿਆਰ ਕਰਦੇ ਮੈਨੂੰ,
ਬਾਹਠ ਸਾਲਾਂ ਦਾ ਹੋ ਗਿਆ ਸਾਲਾ ਪਿਆਰ ਦਾ।
ਜਾਨ ਹੈ ਮੇਰੀ ਉਹ।
ਅੱਗੇ ਚੱਲ ਘਰੇ ਚੱਲ ਚੱਲ ਚੱਲ, ਮੈਂ ਬਣਾਉਣਾ ਰੇਲ।
ਚੱਲ ਚੱਲ ਚੱਲ।
ਭੈਣ ਚੋਦਾ ਉੱਥੇ ਪਿਆ ਦਾ, ਉੱਥੇ ਸਪਾਈਕ ਨਿੰਮ ਨਾਲ ਲੱਗਿਆ।
ਵੱਡਾ ਭਾਈ ਨਹੀਂ ਮੇਰਾ ਤੂੰ।
ਵੱਡਾ ਭਾਈ ਨਾਲੇ ਹੋਰ ਤੂੰ ਘਰੇ ਚੱਲ ਕੇ
ਟੈਲੀਫੋਨ ਦੇ ਦੇ ਵੀਰੇ ਮੈਨੂੰ ਯਾਰ, ਭਾਈ ਨਹੀਂ ਪਤਾ ਮੇਰਾ
ਜਿੰਨਾ ਤੈਨੂੰ ਉੱਪਰ ਦਾ ਸਾਲਾ ਟੈਲੀਫੋਨ ਦਾ।
ਯਾਰ। ਗੱਲ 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 ਕਰਾ ਦੇ, ਭਾਈ ਨਹੀਂ ਪਤਾ ਮੇਰਾ ਤੂੰ।
ਚੱਲ ਘਰੇ ਚੱਲ ਤੂੰ।
ਉਹ ਸੋਹਣਾ ਵੀਰ ਮੇਰਾ,
ਚੱਲ ਕਰ ਘਰੇ ਚੱਲ, ਘਰੇ ਚੱਲ, ਘਰੇ ਘਰੇ।
ਨਹੀਂ ਤੂੰ ਤੇਰਾ ਫੋਨ ਹੈ ਕਿੱਥੇ?
ਮੇਰਾ ਤੇਰੇ ਕੋਲੇ ਫੋਨ
ਮੇਰੇ ਕੋਲੇ ਨਾ ਕਿਤੇ ਗਡਾਸਾ ਮਾਰੂ, ਪਾਸਾ ਲਾ ਦੂੰ, ਸਾਲਾ ਬਣਿਆ।
ਕਰਾ ਦੇ ਯਾਰ, ਭਾਈ ਨਹੀਂ ਮੇਰਾ ਵੱਡਾ।
ਚੱਲ ਸਿੱਧਾ ਹੋ ਕੇ ਰੇਟ ਲਾਈਆ ਜੇ ਹਿਸਾਬ ਲਾ ਲੈ।
ਹਾਏ,
ਦੇਖ ਪਿਆ ਨਾ ਡਾਚੀ ਵਾਂਗੂ ਛੁਰੀ ਲੱਗੀ।
ਨਹੀਂ ਤਾਂ ਥੁੱਕਦਾ ਹੈ ਤੂੰ ਮਾੜਾ ਜਿਹਾ।
ਠੁੱਕ ਤੇ ਚਮਕਦਾ ਆਇਆ ਤੇਰਾ, ਮੈਂ ਲਵਾਉਣਾ ਠੁੱਕ।
ਚੱਲ ਚੱਲ ਘਰੇ।
ਹਾਏ, ਪਹਿਲਾਂ ਉਹਨਾਂ ਨੇ ਬਥੇਰਾ ਕੁੱਟਿਆ ਘੜੀਸਿਆ। ਮੈਨੂੰ ਪਤਾ ਕੀ ਬੋਲਦੀ?
ਤੇ ਅੰਬ ਸੀਗੇ ਤੇਰੇ ਦਸਹਿਰੀ।
ਮੈਨੂੰ ਕਹਿੰਦੀ ਮੈਨੂੰ ਕਹਿੰਦੀ ਮੈਨੂੰ ਜਗ੍ਹਾ ਦੇ, ਵਧੀਆ ਮਕਾਨ, ਵਧੀਆ ਬੈੱਡਰੂਮ, ਸੋਹਣਾ ਵਧੀਆ ਏਸੀ ਵਾਲਾ ਕਮਰਾ।
ਸਾਲਾ ਤੈਨੂੰ ਮੈਂ ਕਹਿੰਦਾ ਤੂੰ ਘਰੇ ਚੱਲ, ਤੇਰਾ ਸਾਲਾ ਦੇ ਬੈੱਡ ਦਾ ਨਾਲੇ ਰੂਮ ਦਾ।
ਮੈਨੂੰ ਤਾਂ ਯਾਰ ਤੂੰ ਮੈਂ ਸਾਂਝ ਪਾਣਾ ਆਪ ਪਹਿਨਾ ਏਸੀ ਵਾਲੇ ਚ।
ਨਹੀਂ ਤੂੰ ਭੈਣ ਚੋਦਾ, ਮੈਨੂੰ ਪਤਾ ਤਿੰਨ ਦਿਨ ਹੋ ਗਏ ਮੈਂ ਦੇਖਦੇ ਨੂੰ ਪੱਠੇ ਲੈਣ ਗਿਆ। ਹੈਲੋ, ਹਾਂ ਬੁੱਗੀ ਬੁੱਗੀ ਕਿਵੇਂ, ਲਵ you ਫਲਾਨਾ, ਭੈਣ ਦਾ ਲਵ you ਦੇਣਾ। ਚੱਲ ਘਰੇ।
ਮਿੱਠੀ ਆ ਮੇਰੀ, love you, I thank you.
ਸਾਲਾ ਬਣਿਆ ਦਰੀ ਦਾ।
Underworld ਪਿਆਰ ਮੈਨੂੰ ਪਲੱਸ ਟੂ ਪੜ੍ਹਦਾ ਕਰਦਾ ਸੀ ਮੈਂ,
ਘਰੇ ਜਾ ਕੇ ਗੱਲਾਂ ਕਰਿਓ ਬਾਬਾ।
ਹੈਂ?
ਪਲੱਸ ਟੂ ਚ ਪੜ੍ਹਦਾ ਸੀ ਉਦੋਂ ਪਿਆਰ ਹੋਇਆ ਸੀ ਮੈਨੂੰ।
ਮੈਨੂੰ ਪਤਾ ਵਾ ਤੇਰਾ ਸਾਲਾ ਤੀਜੀ ਟੱਪਿਆ ਨੀ, ਤੂੰ ਪਲੱਸ ਟੂ ਕਰਦਾ ਨਾਲੇ ਹੋਰ ਤੂੰ ਸਾਰਾ ਭੱਜਿਆ।
ਦੋ ਪਲੱਸ ਇੱਕ ਕਰੀਏ ਮੈਂ।
ਤੂੰ ਇੱਥੇ ਚੱਲ ਕਰੇ, ਤੈਨੂੰ ਮੈਂ ਪੜਾਉਣਾ ਅੰਗਰੇਜ਼ੀ ਦਾ ਪਾਠ। ਚੱਲ ਦੇਖ ਸਾਡਾ ਕਿੱਦਾਂ ਮਾੜੀਆਂ ਕਰਤੂਤਾਂ ਕਰਦਾ।
ਚੱਲ ਚੱਲ। ਹੋਰ ਚੱਲ ਚੱਲ।
ਮੈਂ ਤਾਂ ਫਾਹੇ ਲੱਗ ਕੇ ਮਰੂੰਗਾ, ਦੇਖੀ ਜੇ ਨਾਂ ਲਿਖਾਉ ਸਾਰੇ
ਘਰੇ ਚੱਲ, ਤੈਨੂੰ ਮੈਂ ਦਵਾਉਣਾ ਫਾਹਾ।
ਹਾਂ,
ਫੜ
ਵਿੱਚ ਵਿੱਚ ਸਰਪੰਚ ਦਾ ਲਿਖਾਉ।
ਐ ਕਰ ਰਾਜੂ ਨੇ ਡਾਂਗਾ ਨਾ ਫਿਰ ਇਹਨੂੰ।
ਬਣਾ ਦਈਏ ਫਿਰ ਅੱਜ,
ਨਾ ਯਾਰ, ਮੈਂ ਨਹੀਂ ਬਣਦਾ ਕੋਈ ਜਾਣਾ ਬੋਲਣਾ।
ਫਿਰ ਟਿਕ ਜੂਗਾ ਐਸਕੀ ਤੂੰ।
ਐਂ ਦਾ ਡੰਡਾ ਦੇਣਾ
ਮੈਂ ਤਾਂ ਉਹਦੇ ਨਾਲ ਬਈ ਲਿਆਉਣੀ ਆ ਘਰੇ ਆਪਣੇ।
ਅੱਜ ਮੈਂ ਦੇਣਾ ਤੈਨੂੰ ਦਾ।
ਮੈਂ ਇਹਦੇ ਨਾਲ ਗੱਲ ਕਰਾ ਯਾਰ ਇੱਕ ਵਾਰੀ।
ਮੇਰਾ ਸੁਣ ਕਰਿਆ, ਮੇਰਾ ਗੋਡਾ ਨੀ ਕੰਮ ਕਰਦਾ ਭੈਣ ਦੇ ਯਾਰ ਦਾ, ਤੂੰ ਕਰਦਾ ਛੱਟ ਮੈਨੂੰ।
ਮਿੱਠੀ ਆ ਜਾ। ਮੈਂ ਕਿੱਥੇ ਕਿੱਥੇ ਕਰਦਾ।
ਐ ਕਰ ਐ ਕਰ ਰਾਜੂ,
ਆਏ
ਹਾਂ,
ਮੈਂ ਸਰਪੰਚ ਨੂੰ ਨਾ ਲੱਗੇ ਟੈਲੀਫੋਨ ਹੈ, ਐਵੇਂ ਮਰ ਜਾ ਭੈਣ ਚੋਦਾ, ਬਾਜ ਲੱਗੂ ਯਾਰ।
ਲਾ ਦੇ। ਹੋਰ ਸੱਦਣਾ ਹੀ ਪੈਣਾ ਹੈ। ਹੋਰ
ਨਹੀਂ ਇਹਨੇ ਫਰਿੱਜ ਲੈ ਕੇ ਦਿੱਤਾ, ਮੈਨੂੰ ਬੜਾ ਹਲਕਾ ਹੈ। ਮੇਰੀ ਗੱਲ ਸੁਣਦਾ ਵਾ,
ਕਰਨੇ ਪੈਣਾ।
ਹੂੰ,
ਕਿਸ਼ਤਾਂ ਤੇ ਲੈ ਕੇ ਦਿੱਤਾ।
ਹਾਂ।
ਖੜਾ ਹੋ, ਖੜਾ ਹੋ। ਭੈਣ ਨਹੀਂ ਕੰਪਸ ਚ ਭੈਣ ਚੋਦ ਦਾ ਕੋਈ ਤੇਰੀ ਸਮੂਹ ਕਰ ਆ ਸਾਰਾ ਕੰਪਸ ਦਾ ਨਾਲੇ।
ਸਵੇਰੇ ਕਿਸ਼ਤ ਆਇਆ ਬਈ, ਦੇ ਦੇਗਾ।
ਦੀ ਗੱਲ ਸੁਣ ਲੈ, ਬੰਦੇ ਦਾ ਪੁੱਤ ਬਣ ਕੇ ਅੱਜ ਤੋਂ ਬਾਅਦ ਜੇ ਮੈਨੂੰ ਪਤਾ ਲੱਗਾ ਨਾ ਟੈਲੀਫੋਨ ਕਰਨਾ, ਹਿਸਾਬ ਲਾ ਲਾ ਮੈਂ ਬਾਹਰ ਗੜਾਸੇ ਨਾਲ ਮੈਂ
ਮੈਂ ਘਰੇ ਲਿਆਉਂ ਉਹਨੂੰ।
ਆਲਾ ਨਾਲੇ ਘਰੇ ਦਾ ਨਾਲੇ ਮੈਂ ਮਾਰੂ ਕੰਨ ਤੇ।
ਨਾ ਯਾਰ।
ਭੈਣ ਚੋਦਿਆ, ਇੱਥੇ ਕਰ ਲਿਆ ਤੂੰ ਮੈਨੂੰ।
ਹੋਰ ਮਾਂ ਦੇ।
ਮਾਰ ਦੇ ਜੱਟਾ ਚੱਕ ਮਾਰ।
ਬਸ ਬਸ, ਸਰਪੰਚ ਨੂੰ ਸਾਦੇ, ਕੋਈ ਨੀ, ਸਰਪੰਚ ਨੂੰ ਸਾਦੇ।
ਨਹੀਂ, ਇਹ ਸੁਧਰ ਜੂ ਹੈ।
ਨਾ, ਸਰਪੰਚ ਨੂੰ ਸਾਦੇ, ਗੱਲਬਾਤ ਕਰਨੀ ਪੈਣੀ ਸਰਪੰਚ ਨਾਲ।
ਮੈਂ ਮਰੂੰਗਾ ਫਾਹਾ ਲੱਗ ਕੇ, ਨਾਂ ਲਿਖਾਉ ਤੇਰਾ।
ਮਾਰੇ ਖਾਣਾ ਮੈਂ ਸਰਪੰਚ ਨੂੰ ਸੱਦ ਟੈਲੀਫੋਨ
ਸਰਪੰਚ ਨੂੰ ਕਰਦੇ ਨੂੰ ਟੈਲੀਫੋਨ
ਮੈਂ ਨਹੀਂ ਛੱਡਦਾ ਉਹਨੂੰ।
ਠੀਕ ਹੈ ਯਾਰ, ਹੈ ਤੇਰੇ ਕੋਲ ਨੰਬਰ ਮਿੱਠੂ ਸਰਪੰਚ?
ਸਰਪੰਚ ਨੂੰ ਲਾਤਾ।
ਜਾਗਾ ਭਲਾ।
ਕਿਸੇ ਨੂੰ ਮਰਜ਼ੀ ਲਈ ਚੱਲੋ।
ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ, ਮਿੱਠੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦਾ ਹੈ?
ਮਕਾਨ ਤੋਂ ਬੋਲਦਾ ਆਪਣੇ।
ਅੱਛਾ ਜੀ, ਕੀ ਹੋ ਗਿਆ ਤੁਹਾਨੂੰ?
ਬਸ ਪੁੱਛਣਾ ਸਰਪੰਚ ਆ ਹੈ।
ਉਹਨੂੰ ਹੁਣੀ ਸੱਦ, ਹੁਣੀ ਸੱਦ ਸਰਪੰਚ, ਹੁਣੀ ਸੱਦ।
ਛੱਡਾਂ ਸਰਪੰਚ ਸਾਹਿਬ ਜੀ, ਬੜੀ ਬਿਪਤਾ ਚ ਕੀ ਦੱਸਾਂ ਜੀ ਤੁਹਾਨੂੰ।
ਕੀ ਰੌਲਾ ਹੋ ਗਿਆ ਇਸ ਵੇਲੇ ਤੁਹਾਡਾ ਰਾਤ ਨੂੰ?
ਨਹੀਂ ਤਾਂ ਉਹ ਫਾਹਾ ਲੈ ਕੇ ਮਰ ਜੂਗਾ ਨਾ ਆਪਣੇ ਹੋਰ ਆਪਣਾ ਨਾਂ ਪੈ ਜਾਣਾ।
ਅੱਜ ਹੈ ਆਹ ਲਓ। ਹਾਂ ਨਾ ਖਾਲੀ ਕਰਦਾ ਗੱਲ ਕਰਦਾ।
ਸਰਪੰਚ ਨੂੰ ਸੱਦ।
ਸਰਪੰਚ ਸਾਹਿਬ ਜੀ, ਗੱਲ ਪਤਾ ਕੀ ਹੈਗੀ?
ਅੱਛਾ ਜੀ, ਦੱਸੋ।
ਅਜੇ ਬਖਤੌਰ ਹੈ ਨਾ ਜਿਹੜਾ ਸਾਡੇ ਵਾਲਾ, ਇਹ ਕਰਦਾ ਮਤਲੀ ਗੈਰ ਲੜਕੀ ਨੂੰ ਟੈਲੀਫੋਨ।
ਗੈਰ ਲੜਕੀ ਨੂੰ ਟੈਲੀਫੋਨ ਕਰ।
ਹਾਂ, ਇਹ ਕਹਿੰਦਾ ਮੈਂ ਲਾਊਂ ਫਾਹਾ ਤੇ ਲਾਊਂ, ਸਾਰੀ ਬੀਬੀ ਜ਼ਿੰਮੇਵਾਰੀ ਕਹਿੰਦਾ ਤੇਰੀ ਤੇ ਤੇਰਾ ਨਾਂ ਲਿਖਾਊਂ ਮੈਂ।
ਅੱਛਾ, ਆਪ ਟੈਲੀਫੋਨ ਕਰਦਾ ਨਾਂ ਤੁਹਾਡਾ।
ਹਾਂ, ਬਸ ਤੁਹਾਨੂੰ ਨਾ ਜੀ ਮੈਂ ਇਸ ਵੇਲੇ ਟੈਲੀਫੋਨ ਨਹੀਂ ਲਾਉਂਦਾ ਸੀ, ਮਨ ਬੜਾ ਦੁਖੀ ਹੈ ਸਰਪੰਚ ਸਾਹਿਬ, ਬੜਾ ਯਾਰ, ਮੈਂ ਤਾਂ ਕਹਿਣਾ ਨਾ ਕ- ਮੇਰਾ ਕਈ ਵਾਰੀ ਜੀ ਕਰਦਾ ਮੈਂ ਹੈਂ।
ਚੱਲ ਇੱਥੇ ਸਰਪੰਚ ਨੂੰ ਇੱਥੇ ਲਿਆ, ਗੱਲਬਾਤ ਕਰਦੇ ਸਰਪੰਚ ਸੱਦ।
ਬਸ ਸਰਪੰਚ ਸਾਹਿਬ ਕੀ ਦੱਸਾਂ ਤੁਹਾਨੂੰ, ਮੈਂ ਬੋਲਣ ਜੋਗਾ ਨਹੀਂ ਛੱਡਿਆ ਨਾ ਪਿੰਡ ਚ ਬਾਰੀ ਬੜੀ ਸੀ।
ਸੱਦ ਇੱਥੇ। ਚੱਲ ਇੱਥੇ ਸੱਦ, ਇੱਥੇ ਸੱਦ, ਐਵੇਂ ਫੋਨ ਤੇ ਨਹੀਂ ਗੱਲ ਕਰੀ ਜਾਂਦੀ, ਇੱਥੇ ਕਰ।
ਸਰਪੰਚ ਸਾਹਿਬ ਜੀ,
ਹਾਂਜੀ ਹਾਂਜੀ, ਦੱਸੋ ਹੁਣ ਮੈਂ।
ਤੁਸੀਂ ਐਂ ਕਰੋ ਜੀ, ਆਪਣੇ ਘਰੇ ਮਾੜਾ ਜਿਹਾ ਪਹੁੰਚੋ ਜੀ, ਗੱਡੀ ਭੇਜਾਂ?
ਨਹੀਂ ਨਹੀਂ ਜੀ, ਮੈਂ ਆ ਜਾਊਂਗਾ ਹੁਣੇ।
ਆ ਸਕੂ- ਸਕੂਟਰ ਸਕੂ- ਸਕੂਟਰ ਤੇ ਆ ਜਾਓ ਜੀ ਸਰਪੰਚ ਸਾਹਿਬ, ਮਿੰਟ ਮਾਰੋ।
ਸਵੇਰੇ ਆਵਾਂ ਕਿ ਹੁਣੇ ਹੀ ਆਉਣਾ ਹੈ?
ਨਾ ਨਾ ਜੀ, ਹੁਣੇ ਜੀ, ਇਹ ਤਾਂ ਬੰਦਾ ਸਾਡਾ ਰਾਤ ਪਰਾਤੇ ਕਈ ਵਾਰੀ ਕੋਈ ਆਹ ਲੈ ਜਾਂਦਾ ਬੰਦਾ ਕੀ ਹੈ।
ਰਾਤ ਨੂੰ ਹੀ ਸਮਝਾਉਣਾ ਪੈਣਾ।
ਹਾਂ, ਗੱਲ ਆਪਣੀ ਨਿਬੇੜੀਏ ਜੀ, ਆ ਜਾਓ ਮਾੜਾ ਜਿਹਾ। ਆਪ ਹਾਂ, ਤਿੰਨ ਜਣੇ ਹੈਗੇ ਅਸੀਂ, ਮੁੰਡਾ ਆਪਣੇ ਮੈਨੂੰ ਟੱਕਰਿਆ ਰਾਹ ਚੋਂ ਰਾਜੂ।
ਕਰੋ ਫਿਰ। ਮੈਂ। ਅੱਛਾ ਅੱਛਾ।
ਹਾਂ, ਆ ਜਾਓ ਜੀ ਫਿਰ ਆਪਣੇ ਘਰੇ ਹੈਂ।
ਆ ਗਿਆ ਜੀ।
ਆ ਜਾਓ, ਧੰਨਵਾਦ ਜੀ। ਕੱਟ ਦੇ।
ਸਰਪੰਚ ਆਉਂਦਾ ਹੈ, ਕਰਦਿਆਂ ਗੱਲਬਾਤ।
ਹਾਂ ਚੱਲ,
ਮੇਰਾ ਸੜਕ ਰਿਹਾ, ਤੂੰ ਮੈਨੂੰ ਠੱਠ ਕਰ ਮਾਰਿਆ। ਸਰਪੰਚ ਨੂੰ ਮੈਂ ਲਾਉਂਦਾ ਟੈਲੀਫੋਨ,
ਮੈਂ ਕਾਗਜ਼ ਭਰਾਏ ਨੇ ਉਹਦੇ ਨਾਲ।
ਤੈਨੂੰ ਮੈਂ ਭਰਾਉਣਾ ਕਾਗਜ਼ ਸਾਲਾ ਬਣਿਆ ਤੂੰ ਫਾਈਲ ਦਾ ਨਾਲ
ਕਾਗਜ਼ ਮੈਂ ਸਾਈਨ ਕਰਿਆ ਇੰਗਲਿਸ਼ ਚ, ਇੰਗਲਿਸ਼ ਚ।
ਹੈਂ। ਮੈਂ ਤੈਨੂੰ ਦੱਸੀ ਜਾਣਾ, ਤੂੰ ਇਹੋ ਜਿਹਾ ਕਰੇਗਾ, ਭਾਸ਼ਾ ਬਦਲੇਗਾ ਨਾਲੇ। ਮੈਂ ਤੈਨੂੰ ਕਹਿਣਾ ਕੀ
ਮੈਂ ਲੈ ਕੇ ਉਹ ਆਊਂ ਯਾਰ। ਕਿਉਂ ਵੀ ਰਾਜੂ?
ਹੈਂ।
ਉਹ ਸਾਨੂੰ ਵਿੱਚ ਰਗੜਾਏਗਾ।
ਮੈਂ
ਅੱਧੀ ਰਾਤ ਨੂੰ ਇਹਨਾਂ ਨੇ ਵੀ ਪਤਾ ਨੀ ਕੀ ਰੌਲਾ ਪਾਤਾ।
ਆਈ ਹੈ ਘਰ ਸਰਪੰਚ ਸਾਹਿਬ।
ਆਈ ਆਈ ਹੈ, ਰੋਕ ਦੇ। ਤੂੰ ਤੂੰ ਐਂ ਕਰ ਸ਼ੇਰਾ, ਹੁਣ ਤੂੰ ਜਾ, ਕੋਈ ਨੀ, ਮੈਂ ਇਹਨਾਂ ਨੂੰ ਕਹਿ ਦੂੰਗਾ ਵੀ ਛੱਡ ਜਾਣਗੇ, ਤੂੰ ਜਾ।
ਮੈਂ ਦਸ ਦਸ ਕੁ ਮਿੰਟਾਂ ਤੱਕ ਆਉਂਗਾ। ਠੀਕ। ਬੰਦ ਹੀ ਹੋ ਗਿਆ।
ਬੰਦ ਹੋ ਗਿਆ, ਤੈਨੂੰ ਚਲਾ ਕੇ ਪਹੁੰਚ ਜਾ ਘਰੇ। ਓ ਮੁਕੰਦ, ਮੁਕੰਦ, ਗੇਟ ਖੋਲ ਮੁਕੰਦ।
ਆ ਗਿਆ ਸਰਪੰਚ ਸਾਹਿਬ ਜੀ, ਖੁੱਲਿਆ ਜੀ,
ਅੱਛਾ, ਖੁੱਲੇ ਹੈਗੇ।
ਆ ਜਾਓ, ਆ ਜਾਓ, ਟੱਪਿਓ ਜੀ। ਸਰਪੰਚ ਚੰਗਾ ਹੀ ਜਾਣਾ, ਇਸ ਵੇਲੇ ਆ ਗਿਆ।
ਉਹ
ਕੁਰਸੀ ਲੈ।
ਹਾਂ, ਕੁਰਸੀਆਂ ਕੁਰਸੀਆਂ ਲਿਆ।
ਉਹ ਹੋਰ ਭਾਈ ਮੁਕੰਦ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੁਕੰਦ ਜੀ।
ਹੋਰ ਤਕੜਾ
ਆ ਤਕੜਾ ਜੀ, ਕੀ ਰੌਲਾ ਪਾਤਾ ਅੱਧੀ ਰਾਤ ਨੂੰ?
ਆ ਜਾ ਜਾ, ਬਸ ਤੈਨੂੰ ਦੱਸਿਆ, ਲਿਆ ਮੁੰਡਾ ਕੁਰਸੀਆਂ ਲਿਆ ਯਾਰ।
ਆਹ ਮੁੰਡੇ ਨੇ ਰੌਲਾ ਪਾ ਰੱਖਿਆ।
ਬਾ- ਬੜਾ ਬਿਪਤਾ ਜਿਹਾ ਸਰਪੰਚ ਸਾਹਿਬ ਇਕੱਠ ਕਰ ਮਾਰਿਆ।
ਅੱਛਾ, ਉਹ ਹੋਰ ਭਾਈ ਮੁੰਡਿਆ?
ਠੀਕ, ਵਧੀਆ ਸਰਪੰਚ ਸਾਹਿਬ।
ਬੈਠੋ ਜੀ, ਬੈਠੋ ਜੀ,
ਬੈਠੋ ਜੀ।
ਬੈਠੇ ਜੀ ਬੈਠੇ।
ਬੈਠੋ, ਨੇੜੇ ਹੋ ਜਾਓ ਮਾੜਾ ਜਿਹਾ।
ਇਹ ਤਾਂ ਮੈਨੂੰ ਲੱਗਦਾ ਪਾਗਲ ਹੋ ਰਿਹਾ, ਇਹ ਤਾਂ ਪਾਗਲ ਹੋ ਰਿਹਾ ਲੱਗਦਾ।
ਹਾਂਜੀ, ਇਹ ਬਸ ਤੁਹਾਨੂੰ ਪਤਾ ਹੀ ਹੈ ਜੀ, ਗੱਲ ਸੁਣੀ ਹੋਊ।
ਸੁਣੀ ਹੈ, ਇਹ ਤਾਂ ਬਹੁਤ ਵਿਗੜ ਰਿਹਾ ਬੰਦਾ ਹੈ।
ਇਹ ਲੜਕੀ ਨੂੰ ਕਰਦਾ ਫੋਨ ਜੀ।
ਅੱਛਾ ਜੀ,
ਹੁਣ ਕਹਿੰਦਾ ਮੇਰੀ ਕਰਾਓ ਸ਼ਾਦੀ ਉਹਦੇ ਨਾਲ, ਜਾਂ ਕਹਿੰਦਾ ਮੈਂ ਕੱਢ ਕੇ ਲਿਆਉਂ।
ਠੀਕ।
ਇੱਕ ਕਹਿੰਦਾ ਮੈਂ ਕੱਦ ਭਰਿਆ ਰੱਖੇ।
ਅੱਛਾ,
ਤਾਂ ਹੁਣ ਭੈਣ ਚੋਦ ਦਾ ਕੀ ਹੱਲ ਕਰਿਆ ਜਾਵੇ? ਉੱਤੋਂ ਕਹਿੰਦਾ ਮੈਂ ਫਾਹਾ ਲਿਆ ਗਿਆ, ਤੇਰਾ ਨਾਂ ਲਿਖਾਊਂ
ਤੇਰਾ ਨਾਮ ਲਿਖਾਊਗਾ?
ਵਿੱਚ ਹੀ ਮੇਰਾ।
ਮੇਰਾ ਸਾਲ।
ਉਹ ਮੈਂ ਬੈਠਾ ਐ, ਕਿਵੇਂ ਲਿਖਾਊ?
ਅੱਛਾ ਹਾਂਜੀ ਸਰਪੰਚ ਸਾਹਿਬ, ਬਸ ਤੁਹਾਡੇ ਸੇ ਤਾਂ ਹੀ ਤਾਂ ਟੈਲੀਫੋਨ ਕਰਿਆ ਮੈਂ, ਮੁੰਡੇ ਨੂੰ ਆਖਿਆ ਲਾ ਜਾ।
ਥਾਣੇ 'ਚ ਆਪਣੀ ਚੱਲਦੀ ਬਹੁਤ ਹੈ। ਹਾਂ, ਕਰਦੇ ਆਂ ਤੇ
ਵਿੱਚ ਸਰਪੰਚ ਛੋਟਾ ਜਾਊ।
ਉਹ ਤੂੰ ਇਹ ਇਹ ਕੀ ਖਾ ਰੱਖਿਆ ਹੁਣ ਇਹਨੇ?
ਮੈਂ ਤੈਨੂੰ ਦੱਸਾਂ, ਮੈਂ ਚੱਕਿਆ ਸਾਲਾ ਬਣਿਆ,
ਪਤਲੀ ਗਲੀ ਉਹ ਸਰਪੰਚ, ਪਤਲੀ ਗਲੀ।
ਉਹ ਇਹਨੂੰ ਹੁਣੇ ਚੁਕਾ ਦਈਏ ਥਾਣੇ?
ਪਤਾ ਨਹੀਂ ਕੀ ਖਾ ਲਿਆ ਜੀ ਜਨਾਬ ਜੀ, ਸੁੱਖਾ ਸੱਖਾ ਪੀਆ ਕੇ ਪਤਾ ਨਹੀਂ ਦਾਰੂ ਦੂਰੂ ਹੈ।
ਥਾਣੇ ਚੁਕਾ ਦਈਏ ਕਿ ਨਾ ਚੁਕਾਈਏ ਇਹਨੂੰ?
ਦੇਖ ਲਓ ਜੀ, ਹੁਣ ਥਾਣੇ ਤੱਕ ਕੀ ਐਵੇਂ ਮਰੀਜ਼ ਹੀ ਇੱਕ ਹਿਸਾਬ ਦਾ।
ਮੇਰੀ ਗੱਲ ਕਰਾ ਦੇ ਸਰਪੰਚ।
ਜੇ ਐਂ ਕਰਦਾ ਤਾਂ ਫਿਰ ਚੁਕਾ ਦਿੰਦੇ ਇਹਨੂੰ।
ਨਹੀਂ, ਆਪਾਂ ਗੱਲ ਮਤਲੀ ਮੇਰੀ ਸਲਾਹ ਸੀ ਵੀ ਲੜਕੀ ਨੂੰ ਲਾ ਲੈਂਦੇ ਟੈਲੀਫੋਨ।
ਅੱਛਾ, ਲ- ਲੜਕੀ ਹੈ ਕਿੱਥੋਂ ਦੀ, ਨੂੰ ਪੁੱਛੋ ਤਾਂ ਸਹੀ।
ਹੈਂ, ਲੜਕੀ ਕਿੱਥੋਂ ਦੀ ਆ ਭਾਈ?
ਉਹ ਖਰੋਣ ਦੀ ਖਰੋਣ ਪਿੰਡ ਦੀ ਖਰੋਣ।
ਪਤਾ ਨਹੀਂ ਕੀ ਕਹਿੰਦਾ ਟੁੱਟਲਾ ਜਾਂ ਕੀ ਤੋਦਾ,
ਅੱਛਾ, ਖੜੋ ਖੜੋ, ਇਹ ਕਿੱਥੇ ਜੇ ਰਹਿ ਗਿਆ?
ਪਤਾ ਨਹੀਂ।
ਗੱਲ ਕਰਾਵੇ ਉਹਦੇ ਨਾਲ।
ਇਹਦੇ ਨਾਲ ਆਪਾਂ ਪੁੱਛ ਲੈਂਦੇ ਹਾਂ ਵੀ ਕੀ।
ਹਾਂ, ਐਂ ਕਰ, ਖੜਾ ਹੋ। ਮੈਂ ਭੈਣ ਚੋਦਾ ਜਾਨਾ ਆ, ਤੂੰ ਇੱਥੇ ਖੜਾ ਹੋ।
ਨਾ ਮਾਰੀ ਨਾ ਮੁਕੰਦ, ਮਾਰੀ ਨਾ, ਉਹ
ਆਦਾ ਮੋਬਾਈਲ ਤੇਰਾ
ਖੜਾ ਹੋ, ਖੜਾ।
ਨੰਬਰ ਲਾਈ ਲੋ।
ਗੱਲ ਕਰਾਉਣ ਦੇ।
ਬੈਠ, ਸਿੱਧਾ ਹੋ ਕੇ ਬੈਠ, ਸਰਪੰਚ ਸਾਹਿਬ ਆਏ ਆ।
ਪੰਚਾਇਤ ਨੂੰ ਲਾਓ ਕੇ ਨੀ ਦੂਜਾ ਲਾਤਾ ਅੰਡਰਵਰਲਡ।
ਕਿੰਨੇ ਲਾਤਾ?
ਆ ਮੁੱਦੇ ਤੋਂ ਖੜਾ।
ਮੈਨੂੰ ਖੋਲ੍ਹਣ ਨਹੀਂ ਆਉਂਦਾ ਲੋਕ ਯਾਰ।
ਇਹਨੇ ਲਾਤਾ ਮੁਕੰਦ ਨੇ?
ਨਹੀਂ ਜਣ- ਮੈਂ ਨਹੀਂ ਲਾਇਆ ਸਰਪੰਚਾ।
ਐਂ ਜੇ ਕਰਕੇ ਉਂਗਲੀਆਂ ਮਾਰ ਕੇ।
ਉਹ ਪਤਾ ਹੀ ਨਹੀਂ ਯਾਰ।
ਪਹਿਲਾਂ ਕਹਿੰਦਾ ਮੇਰਾ ਟੈਲੀਫੋਨ ਡਿੱਗ ਪਿਆ, ਹੁਣ ਕੋਲੇ ਆ।
ਅੱਛਾ,
ਲੈ, ਬੜਾ ਕੁੱਤਾ ਬੰਦਾ।
ਠੀਕ ਹੈ। ਚੋਰੀ ਚਾਪਾ ਤਾਂ ਨਹੀਂ ਕਰਦਾ ਇਹ?
ਨਹੀਂ, ਇਹ ਜਿਹਾ ਉਹਨੂੰ ਫਰਿੱਜ ਲੈ ਜਾ ਜੀ।
ਫਰਿੱਜ ਲੈ ਤਾ? ਇਹ ਤਾਂ ਘਰ ਖਵਾਉਣ ਲੱਗ ਗਿਆ ਫਿਰ।
ਲਟਕੀ ਨੂੰ ਲਾ ਤੂੰ।
ਲੱਤ
ਲਾ ਖਾਂ ਯਾਰ।
ਨੰਬਰ ਕਿਹੜਾ ਬੋਲ, ਨੰਬਰ ਨੰਬਰ ਦੱਸ।
ਨੰਬਰ ਦੱਸ, ਨੰਬਰ ਬੋਲ।
Eight three zero seven three two three eight zero five.
ਲੈ ਲਾ, ਭੈਣ ਦਾ ਅੰਗਰੇਜ਼ੀ ਦੇਣਾ ਦਾ।
ਲਾ ਫੋਨ ਲਾ।
ਮੈਂ ਮੈਂ ਸਾਹਿਬ ਸੁਣੀ ਚੱਲੀ।
ਗੱਲਾਂ ਤਾਂ ਤੇਰੀਆਂ ਸਾਰੀਆਂ ਹੀ ਸੁਣੀਆਂ, ਗੱਲ ਕਰ।
ਉੱਚੀ ਆਵਾਜ਼, ਸਪੀਕਰ ਉੱਚੀ ਕਰ।
ਅੱਜ ਵੀ ਪਹਿਲਾਂ ਜਾਨ ਮੇਰੀ ਹੁਣ
ਲੈ ਮੁਕੰਦ, ਪਹਿਲਾਂ ਤੂੰ ਗੱਲ ਕਰ, ਇਹ ਕੌਣ ਕਿੱਥੋਂ ਦੀ ਲੜਕੀ ਹੈ ਪੁੱਛ ਨੂੰ।
ਹੈਂ?
ਇਹ ਤਾਂ ਗੱਪ ਮਾਰ ਰਿਹਾ ਹੋਣਾ।
ਨਹੀਂ, ਇਹਨੂੰ ਮੇਰੇ ਸੜਕ ਨੇ ਬਾਜ ਕਰ ਹੁਣ।
ਹੈਲੋ।
ਬੋਲ ਹੀ ਨਹੀਂ ਨਿਕਲਦਾ ਸਰਪੰਚ।
ਮਿੱਤਰਾਂ ਨੂੰ ਧੋਖਾ ਦੇਣੀ ਨੀ ਕੀੜੇ ਪੈਣਗੇ। ਹੈਂ? ਮੈਂ ਉਹੀ ਤੇਰਾ ਯਾਰ, ਘਰੋਂ ਬਾਹਰ ਚੜ੍ਹ ਗਿਆ ਬੁਖਾਰ। ਹੈਂ? ਮੇਰੀ ਮਿੱਠੀ ਜਾਨ ਮੇਰੀ ਨੀ ਤੂੰ।
ਆ ਆ ਗੱਲਾਂ ਕਰਦਾ।
ਤੂੰ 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 ਫੋਨ ਫੜ ਕੇ ਗੱਲ ਕਰ।
ਉਰੇ ਫੜਾ, ਮੇਰੇ ਨਾਲ ਮੇਰੇ
ਮੈਂ ਭਾਈ ਨੂੰ
ਖੋ-
ਨਾਲ ਗੱਲ ਕਰਾ।
ਕਿਹਾ, ਭਾਈ ਨੇ ਵੱਢ ਕੇ ਕੱਢ
ਫੜੀ ਯਾਰ, ਫੜੀ ਭੈਣ ਦਾ ਛੋਟਾ।
ਹੁਣ ਉਧਰ ਫੜਾ।
ਓਏ ਗੱਲ ਕਰਾ ਤੂੰ ਸਾਡੀ।
ਹਾਈ ਜਾ, ਮੇਰੇ ਨਾਲ ਕਰਾ ਤੂੰ। ਹਾਏ ਹੈਲੋ।
ਹੈਲੋ।
ਹਾਂਜੀ ਹਾਂਜੀ, ਕਿੱਥੋਂ ਬੋਲਦੇ ਹੋ ਭਾਈ ਗੁੱਜੀ?
ਮੈਂ ਤਾਂ ਬਾਹਲੀ ਦੂਰੋਂ ਬੋਲਦੀ ਹਾਂ, ਤੁਸੀਂ ਕੌਣ ਬਈ?
ਮੈਂ ਤਾਂ ਵੱਡਾ ਭਾਈ ਬੋਲਦਾ ਮਕਾਨ 'ਚ।
ਅੱਛਾ, ਮਕਾਨ ਬਣਾਉਂਦਾ।
ਹਾਂ ਭਾਈ ਭਾਈ ਤੁਹਾਨੂੰ ਦੱਸਿਆ ਹੀ ਹੋਏ ਨੇ ਨੌ, ਮੇਰਾ ਕੋਈ ਵੱਡਾ ਭਾਈ ਆ। ਦੇਖ ਗੁੱਡੀ, ਸਾਡੇ ਘਰੇ ਹੋ ਰਿਹਾ ਇਕੱਠ।
ਨਾ, ਮੈਨੂੰ ਤਾਂ ਕਹਿੰਦੇ ਮੈਂ ਤਾਂ ਇਕੱਲਾ ਹੀ ਆ, ਘਰੋਂ ਨਿਕਲਿਆ ਹੋਇਆ ਮੈਂ ਤਾਂ।
ਨਹੀਂ ਗੁੱਡੀ, ਸਾਡੇ ਪਿੰਡ ਦਾ ਕਲੇਸ਼ ਦੇਖ, ਐਵੇਂ ਟੈਲੀਫੋਨ ਨਾ ਲਾਇਆ ਕਰ, ਪਿੰਡ 'ਚ ਬਦਨਾਮੀ ਹੁੰਦੀ ਹੈ। ਕੋਲੇ ਸਰਪੰਚ ਸਾਡੇ ਰੱਖਿਆ ਸੀ ਤਾਂ।
ਸਰਪੰਚ ਸਾਹਿਬ ਰੱਖਿਆ ਕਿ?
ਹਾਂ ਭਾਈ, ਦੇਖ ਸਿਆਣੀ ਬਣ ਜਾ ਗੁੱਡੀ, ਇਹਨਾਂ ਕੰਮਾਂ 'ਚ ਕੁਛ ਰੱਖਿਆ ਨਹੀਂ। ਦੇਖ, ਅਸੀਂ ਤਾਂ ਸਹੀ ਰਾਏ ਦਿੰਦੇ ਹਾਂ, ਗਾਹਾਂ ਤੁਹਾਡੀ ਮਰਜ਼ੀ ਆ ਭਾਈ।
ਨਾ, ਮੈਂ ਤਾਂ ਇਸ ਮੁਸ਼ਕ ਬੰਦੇ ਨਾਲ ਰਹਿੰਦੀ ਵੀ ਨਹੀਂ।
ਦੇਖ, ਤੈਨੂੰ ਪਤਾ ਹੀ ਹੈ ਗੁੱਡੀ ਦੀਆਂ ਕਰਤੂਤਾਂ ਦਾ।
ਆਹ ਰਾਤੀ ਮੈਨੂੰ ਮਿਲਣ ਆ ਜਾਂਦਾ ਕੁੱਤਾ।
ਅੱਛਾ।
ਹੋਰ।
ਮੇਰਾ ਸਾਲਾ ਮੈਨੂੰ ਕਹਿੰਦਾ ਮੈਂ ਪਾਣੀ ਲਾਉਣਾ ਝੋਨੇ ਨੂੰ, ਭੈਣ ਚੋਦ ਹਾਂ ਕੰਮ ਕਰਦਾ ਹੈਂ।
ਨਾ ਭਾਈ ਯਾਰ ਦੇਖੋ।
ਦੇਖ ਸਰਪੰਚਾ, ਸੁਣੀ ਚੱਲ ਤੂੰ ਗੱਲ।
ਸੁਣੀ ਜਾਨਾ ਮੈਂ, ਸੁਣੀ ਜਾਨਾ ਜੀ।
ਹੈਂ?
ਇਹਨੇ ਤਾਂ ਬਈ ਮੇਰਾ ਵੀ ਬੁਰਾ ਹਾਲ ਕਰ ਰੱਖਿਆ, ਮੈਂ ਤਾਂ ਸੌਂ ਲੱਗੇ ਬਈ।
ਅੱਛਾ ਜੀ ਗੁੱਡੀ, ਦੇਖ ਰੋ ਨਾ, ਤਕੜਾ ਦਿਲ ਕਰ।